ਸੰਤ ਬਾਬਾ ਨਛੱਤਰ ਸਿੰਘ ਜੀ ਚੰਦ ਪੁਰਾਣੇ ਵਾਲੇ, ਜੋ ਕਿ ਹਮੇਸ਼ਾ ਹੀ ਸੰਗਤਾਂ ਨੂੰ ਸੇਵਾ ਕਰਨ ਵਿੱਚ ਵੱਧ ਚੜ੍ਹ ਕੇ ਉਤਸ਼ਾਹ ਕਰਦੇ ਸਨ। ਸੰਤ ਬਾਬਾ ਨਛੱਤਰ ਸਿੰਘ ਜੀ ਵੱਲੋਂ ਮਾਲਵੇ ਦਾ ਸਭ ਤੋਂ ਵੱਡਾ ਬਿਰਧ ਆਸ਼ਰਮ ਬਣਾਇਆ ਗਿਆ, ਗਰੀਬ ਲੜਕੀਆਂ ਦੇ ਵਿਆਹ ਕੀਤੇ ਗਏ ਅਤੇ ਹੋਰ ਵੱਖ-ਵੱਖ ਤਰੀਕੇ ਦੀ ਸੇਵਾ ਦੀ ਸ਼ੁਰੂਆਤ ਸੰਤ ਬਾਬਾ ਨਛੱਤਰ ਸਿੰਘ ਜੀ ਵੱਲੋਂ ਕੀਤੀ ਗਈ, ਜੋ ਕਿ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਅੱਜ ਵੀ ਸੰਤ ਬਾਬਾ ਗੁਰਦੀਪ ਸਿੰਘ ਜੀ ਚੰਦ ਪੁਰਾਣੇ ਵਾਲਿਆਂ ਜੀ ਵੱਲੋਂ ਚਲਾਈ ਜਾ ਰਹੀ ਹੈ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਗੁਰਦੁਆਰਾ ਚਰਨ ਕਮਲ ਸਾਹਿਬ, ਨਰਸਿੰਘ ਕਲੋਨੀ, ਡੂਮਵਾਲੀ। ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਦੀ ਬੇਹੱਦ ਸ਼ਰਧਾ ਹੈ ਅਤੇ ਗੁਰਦੁਆਰਾ ਸਾਹਿਬ ਵਿਖੇ ਚੱਲ ਰਹੀ ਕਾਰ ਸੇਵਾ ਵਿੱਚ ਸੰਗਤਾਂ ਵੱਧ ਚੜ੍ਹ ਕੇ ਆਪਣਾ ਸਹਿਯੋਗ ਦੇ ਰਹੀਆਂ ਹਨ। ਹੈੱਡ ਗ੍ਰੰਥੀ ਜਗਤਾਰ ਸਿੰਘ ਲੰਬੀ ਜੀ ਬਹੁਤ ਹੀ ਵੱਧ ਚੜ੍ਹ ਕੇ ਆਪਣੀ ਸੇਵਾਵਾਂ ਦੇ ਰਹੇ ਹਨ। ਸਾਡੀ ਟੀਮ ਨੇ ਉਹਨਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਸਾਨੂੰ ਗੁਰਦੁਆਰਾ ਸਾਹਿਬ ਬਾਰੇ ਜਾਣਕਾਰੀ ਦਿੱਤੀ। ਸਾਡੀ ਟੀਮ ਨੇ ਇੱਥੇ ਸੇਵਾਦਾਰਾਂ ਨਾਲ ਵੀ ਗੱਲਬਾਤ ਕੀਤੀ, ਜੋ ਕਿ ਬਿਨਾਂ ਸੋਚੇ ਹਮੇਸ਼ਾ ਹੀ ਗੁਰਦੁਆਰਾ ਸਾਹਿਬ ਵਿਖੇ ਚੱਲ ਰਹੀ ਕਾਰ ਸੇਵਾ ਵਿੱਚ ਵੱਧ ਚੜ੍ਹ ਕੇ ਆਪਣਾ ਸਹਿਯੋਗ ਦਿੰਦੇ ਨੇ। ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਗੁਰਦੁਆਰਾ ਚਰਨ ਕਮਲ ਸਾਹਿਬ, ਨਰਸਿੰਘ ਕਲੋਨੀ, ਡੂਮਵਾਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਚਰਨ ਕਮਲ ਸਾਹਿਬ, ਨਰਸਿੰਘ ਕਲੋਨੀ, ਬਠਿੰਡਾ, ਡੂਮਵਾਲੀ, ਡਿਸਟ੍ਰਿਕਟ ਬਠਿੰਡਾ। ਅੰਦਰ ਤੁਸੀਂ ਦੇਖ ਰਹੇ ਹੋ ਦਰਬਾਰ ਸਾਹਿਬ। ਦਰਬਾਰ ਸਾਹਿਬ ਤੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਨਾਲ ਸੱਚਖੰਡ ਸਾਹਿਬ। ਇਹ ਗੁਰਦੁਆਰਾ ਸਾਹਿਬ ਨਰਸਿੰਘ ਕਲੋਨੀ, ਡੂਮਵਾਲੀ, ਜ਼ਿਲ੍ਹਾ ਬਠਿੰਡਾ ਵਿੱਚ ਹੈ। ਇੱਥੇ ਦਰਬਾਰ ਸਾਹਿਬ ਉਸਾਰੀ ਅਧੀਨ ਹੈ ਹਲੇ ਔਰ ਨਾਲ ਹੀ ਲੰਗਰ ਹਾਰ ਦੀ ਉਸਾਰੀ ਵੀ ਹੋਣੀ ਹੈ। ਸੰਗਤਾਂ ਇੱਥੇ ਕੋਈ ਵੀ ਪ੍ਰੋਗਰਾਮ ਦਾ, ਕਿਸੇ ਵੀ ਦਾ ਪ੍ਰਕਾਸ਼ ਕਰਵਾ ਕੇ, ਸ- ਅਖੰਡ ਪਾਠ ਸਾਹਿਬ, ਸਧਾਰਨ ਪਾਠ ਪ੍ਰਕਾਸ਼ ਕਰਵਾ ਕੇ ਤੇ ਉਸ ਦਾ ਪ੍ਰੋਗਰਾਮ ਕਰਵਾ ਸਕਦੀਆਂ ਹਨ। ਕਾਫੀ ਜਗ੍ਹਾ ਹੈ, ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੈ। ਥੋੜ੍ਹਾ ਆਊਟਸਾਈਡਰ ਹੈ, ਤਾਂ ਕਰਕੇ ਕੋਈ ਪ੍ਰੋਬਲਮ ਨਹੀਂ ਆਉਂਦੀ। ਅ, ਤਾਂ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ ਦਰਬਾਰ ਸਾਹਿਬ, ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੈ, ਸੱਚਖੰਡ ਸਾਹਿਬ ਹੈ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਗੁਰਦੁਆਰਾ ਚਰਨ ਕਮਲ, ਇੱਕ ਐਸਾ ਨਾਮ ਜਿਨ੍ਹਾਂ ਨੇ ਬਹੁਤ ਸੇਵਾ ਕੀਤੀ ਹੈ ਇਸ ਸਥਾਨ ਦੇ ਉੱਪਰ। ਔਰ ਇਹ ਗੁਰਦੁਆਰਾ ਜਿਹੜਾ ਕਿ ਸਾਂਝਾ ਗੁਰਦੁਆਰਾ ਹੈਗਾ, ਜਿਹਦੇ ਵਿੱਚ ਕਾਫੀ ਪਿੰਡ ਜਿਹੜੇ ਹੈਗੇ ਆ ਆ ਕੇ ਨਤਮਸਤਕ ਹੁੰਦੇ ਨੇ, ਨਾਲ ਡੱਬਵਾਲੀ ਵੀ ਔਰ ਮੰਡੀ ਦੇ ਬਿਲਕੁਲ ਨਾਲ ਹੈਗਾ। ਵੀਰ ਜੀ ਨਾਲ ਗੱਲ ਕਰ ਰਹੇ ਹਾਂ ਜਿਹੜੇ ਇੱਥੋਂ ਦੇ ਅ, ਸੇਵਾ ਨਿਭਾ ਰਹੇ ਨੇ। ਵੀਰ ਜੀ, ਸਵਾਗਤ ਹੈ ਤੁਹਾਡਾ ਸਾਡੇ ਸਪੈਸ਼ਲ ਸ਼ੋਅ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਪਹਿਲਾਂ ਆਪਾਂ ਬੁੱਢਾ ਜੋੜ ਦੀ ਪਵਿੱਤਰ ਧਰਤੀ ਤੇ ਮਿਲੇ ਸੀਗੇ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਅੱਜ ਇਸ ਪਵਿੱਤਰ ਸਥਾਨ ਤੇ ਆਪਣਾ ਦੁਬਾਰਾ ਮੇਲ ਹੋਇਆ। ਕੀ ਕਹਿਣਾ ਚਾਹੋਗੇ?
ਇਹ ਗੁਰੂ ਦੀ ਬਖਸ਼ਿਸ਼ ਹੈ ਜੀ। ਮੈਂ ਬਚਪਨ ਤੋਂ ਹੀ ਬੁੱਢਾ ਜੋੜ ਸਾਹਿਬ, ਉੱਥੇ ਮੈਂ ਪੜ੍ਹਿਆ, ਉੱਥੇ ਮੈਂ ਰਿਹਾ। ਸੰਤ ਬਾਬਾ ਹਾਕਮ ਸਿੰਘ ਜੀ ਮੌਜੀ, ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਗੁਰਮਤਿ ਵਿਦਿਆਲਾ, ਬਾਬਾ ਜੀ ਮਾਸਟਰ ਹਾਕਮ ਸਿੰਘ ਜੀ ਮੌਜੀ ਕਰਕੇ ਉਹਨਾਂ ਨੂੰ ਦੁਨੀਆ ਜਾਣਦੀ ਹੈ। ਉਹਨਾਂ ਦੇ ਹਜ਼ਾਰਾਂ ਵਿਦਿਆਰਥੀ ਜਿਹੜੇ ਦੇਸਾਂ ਪ੍ਰਦੇਸਾਂ ਦੇ ਵਿੱਚ ਉਹਨਾਂ ਤੋਂ ਵਿੱਦਿਆ ਲੈ ਕੇ ਦੇਸਾਂ ਪ੍ਰਦੇਸਾਂ ਵਿੱਚ ਸੇਵਾਵਾਂ ਕਰਦੇ ਨੇ ਅਤੇ ਉਹਨਾਂ ਦੀ ਬਦੌਲਤ ਹੀ ਦਾਸ ਨੂੰ ਵਿੱਦਿਆ ਪ੍ਰਾਪਤ ਹੋਈ। ਦਾਸ ਬੁੱਢਾ ਜੋੜ ਉੱਨੀ ਸੌ ਬਿਆਸੀ ਦੇ ਵਿੱਚ ਉੱਥੇ ਬਾਬਾ ਜੀ ਮੈਨੂੰ ਲੈ ਕੇ ਗਏ, ਮਾਸਟਰ ਹਾਕਮ ਸਿੰਘ ਜੀ ਮੌਜੀ, ਔਰ ਉਹਨਾਂ ਨੇ ਆਪ ਨੂੰ ਆਪਣਾ ਪੁੱਤਰ ਬਣਾ ਕੇ ਮੈਨੂੰ ਰੱਖਿਆ ਔਰ ਮੈਨੂੰ ਵਿੱਦਿਆ ਦਿੱਤੀ। ਦੋ ਸਾਲ ਮੈਂ ਸਿੱਖ ਮਿਸ਼ਨਰੀ ਕਾਲਜ ਬੁੱਢਾ ਜੋੜ ਛਿਆਸੀ ਤੋਂ ਅਠਾਸੀ ਤਬਲਾ ਦੀ ਮੈਂ ਸਿੱਖਿਆ ਲਈ। ਉਦੋਂ ਪਹਿਲਾਂ ਗੁਰਮਤਿ ਵਿਦਿਆਲੇ ਦੇ ਵਿੱਚ ਵੀ ਮੈਂ ਵਿੱਦਿਆ ਲੈਂਦਾ ਰਿਹਾ। ਫਿਰ ਮਹਾਂਪੁਰਸ਼ਾਂ ਨੇ ਮੈਨੂੰ ਸੰਤ ਬਾਬਾ ਹਰਨੇਕ ਸਿੰਘ ਜੀ ਸੰਤਪੁਰੇ ਵਾਲੇ, ਉਹਨਾਂ ਦੇ ਨਾਲ ਸੇਵਾ ਕਰਨ ਦਾ ਸੁਭਾਗਾ ਸਮਾਂ ਦਿੱਤਾ ਔਰ ਮਹਾਂਪੁਰਸ਼ਾਂ ਦੇ ਨਾਲ ਮੈਂ ਤਬਲਾ ਪਲੇ ਕਰਦਾ ਰਿਹਾ ਔਰ ਗੁਰੂ ਮਹਾਰਾਜ ਦੀ ਕਿਰਪਾ ਹੋਈ, ਉਹਨਾਂ ਦੀ ਬਖਸ਼ਿਸ਼ ਨਾਲ ਮੈਂ ਉਹਨਾਂ ਦੇ ਨਾਲ ਤਬਲੇ ਦੀ ਸੰਗਤ ਕਰਦਾ ਰਿਹਾ ਔਰ ਉਹ ਫਿਰ ਇਸ ਦੁਨੀਆ ਤੋਂ ਚਲੇ ਗਏ। ਫਿਰ ਦਾਸ ਉੱਥੋਂ ਫਿਰ ਬੁੱਢਾ ਜੋੜ ਚਲੇ ਗਏ। ਬੁੱਢਾ ਜੋੜ ਤੋਂ ਫਿਰ ਉੱਥੋਂ ਸ਼ਹੀਦਾਂ ਦੀ ਧਰਤੀ ਦੀ ਬਖਸ਼ਿਸ਼ ਦੇ ਨਾਲ, ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਜੀ ਦੀ ਬਖਸ਼ਿਸ਼ ਦੇ ਨਾਲ ਔਰ ਸਾਡੇ ਉਸਤਾਦਾਂ ਦਾ ਆਸ਼ੀਰਵਾਦ ਦੇ ਨਾਲ ਮਲੇਸ਼ੀਆ, ਸਿੰਗਾਪੁਰ, ਥਾਈਲੈਂਡ, ਹਾਂਗਕਾਂਗ ਵਗੈਰਾ ਦੀ ਯਾਤਰਾ ਵੀ ਦਾਸ ਦੀ ਹਿੱਸੇ ਆਈ। ਸੋ ਉਸ ਤੋਂ ਉਪਰੰਤ ਗੁਰਦੁਆਰਾ ਬੁੱਢਾ ਜੋੜ ਵਿਖੇ ਇੱਕ ਮਾਸਟਰ ਹਾਕਮ ਸਿੰਘ ਜੀ ਮੌਜੀ, ਦਲਜੀਤ ਸਿੰਘ ਜੀ ਕਲੇਰ ਪਬਲਿਕ ਪਬਲਿਕ ਸਕੂਲ ਉਹ ਜਿਹੜਾ ਬਣਾਉਣ ਦਾ ਉਹ ਵੀ ਦਾਸ ਦੇ ਹਿੱਸੇ ਸੇਵਾ ਆਈ। ਉਹ ਤਿੰਨ ਵਿੱਘਿਆਂ ਦੇ ਵਿੱਚ ਸਕੂਲ ਹੈ ਅਤੇ ਦਾਸ ਨੇ ਉੱਥੇ ਸੇਵਾਵਾਂ ਕੀਤੀਆਂ, ਗੁਰੂ ਦੀ ਬਖਸ਼ਿਸ਼ ਹੋਈ। ਉਹ ਸੇਵਾਵਾਂ ਕਰਕੇ ਫਿਰ ਅਸੀਂ ਇੱਥੇ ਮੰਡੀ ਕਿੱਲਿਆਂ ਵਾਲੀ ਆਏ ਔਰ ਮੰਡੀ ਕਿੱਲਿਆਂ ਵਾਲੀ ਆ ਕੇ ਇੱਥੇ ਗੁਰੂ ਘਰ ਦੀ ਸੇਵਾ ਦੀ ਸਾਨੂੰ ਬਖਸ਼ਿਸ਼ ਹੋਈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਇੱਥੇ ਆਇਆ ਔਰ ਤਕਰੀਬਨ ਛੇ ਸਾਲਾਂ ਤੋਂ ਉੱਪਰ ਹੋ ਗਿਆ ਇੱਥੇ ਸੇਵਾਵਾਂ ਕਰਦੇ ਹੋਏ ਔਰ ਇੱਥੇ ਸੇਵਾਵਾਂ ਕਰ ਰਹੇ ਹਾਂ। ਗੁਰੂ ਦੀ ਬਖਸ਼ਿਸ਼ ਹੈ। ਇੱਥੇ ਆ ਕੇ ਵੀ ਗੁਰੂ ਨੇ ਐਸੀ ਬਖਸ਼ਿਸ਼ ਲਈ ਕਿ ਗੁਰੂ ਕੇ ਲੰਗਰਾਂ ਦੀ ਜਿਹੜੀ ਹਾਲ ਦੀ ਸੇਵਾ ਉਹ ਵੀ ਦਾਸ ਨੇ ਲ ਕਰਵਾਈ ਸੰਗਤਾਂ ਦੇ ਸਹਿਯੋਗ ਦੇ ਨਾਲ। ਮੇਰੇ ਸਹਿਯੋਗੀ ਬੈਠੇ ਨੇ ਭਾਈ ਸਾਹਿਬ ਭਾਈ ਪੁਸ਼ਪਿੰਦਰ ਸਿੰਘ ਜੀ ਉਰਫ ਬੂਟਾ, ਸਾਡੇ ਪ੍ਰਧਾਨ ਜੀ ਸਰਦਾਰ ਮਨੋਹਰ ਸਿੰਘ ਜੀ, ਹੋਰ ਵੀ ਬੇਅੰਤ ਜਿਹੜੇ ਵੀਰ ਆ ਸਾਡੇ ਨਾਲ ਰਹਿ ਕੇ, ਜਗਸੀਰ ਸਿੰਘ ਜੀ ਫੌਜੀ, ਸੁਖਦਰਸ਼ਨ ਸਿੰਘ ਜੀ ਬਿਜਲੀ ਵਾਲੇ, ਹੋਰ ਵੀ ਬੇਅੰਤ ਜਿਹੜੇ ਸਾਡੇ ਸਹਿਯੋਗੀ ਜਿਨ੍ਹਾਂ ਨੇ ਨਾਲ ਰਹਿ ਕੇ ਇਹ ਸੇਵਾਵਾਂ ਲਈਆਂ। ਲੰਗਰ ਹਾਲ ਦੀ ਸੇਵਾ ਅਸੀਂ ਕੀਤੀ, ਦਰਸ਼ਨੀ ਡਿਉਢੀ ਦੀ ਸੇਵਾ ਸੰਗਤਾਂ ਦੇ ਸਹਿਯੋਗ ਦੇ ਨਾਲ ਕਰਵਾਈ। ਆਪ ਜੀ ਨੂੰ ਉਹ ਵੀ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ। ਹੁਣ ਗੁਰੂ ਦੀ ਬਖਸ਼ਿਸ਼ ਦੇ ਨਾਲ ਪੰਤਾਲੀ ਬਾਈ ਸੱਠ ਦਾ ਲੰਗਰ ਹਾਲ ਦੀ ਸੇਵਾਵਾਂ ਉਹ ਸ਼ੁਰੂ ਹੈ। ਉਹਦੇ ਜਿਹੜੇ ਪਿੱਲਰ ਨੇ ਉਹ ਚੱਕੇ ਜਾ ਰਹੇ ਨੇ, ਨੀਹਾਂ ਭਰੀਆਂ ਜਾ ਰਹੀਆਂ ਨੇ। ਸੋ ਗੁਰੂ ਕੋਲ ਇਹੀ ਬਖਸ਼ਿਸ਼ ਕਰਦੇ ਹਾਂ ਕਿ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਇਮਾਰਤਾਂ, ਇਹ ਗੁਰੂ ਘਰ ਬਣਦੇ ਨੇ। ਸੋ ਅਸੀਂ ਟੀ ਵੀ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪ ਸਾਰੀਆਂ ਸੰਗਤਾਂ ਦੇ ਨਾਲ ਮਿਲਾਉਣ ਦਾ ਸਾਡੇ 'ਤੇ ਸਾਨੂੰ ਸਮਾਂ ਦਿੱਤਾ। ਸੋ ਸਾਰੀਆਂ ਸੰਗਤਾਂ ਦਾ, ਸਾਰੀਆਂ ਪਰਿਵਾਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਮੁੱਖ ਸੇਵਾਦਾਰ ਸਰਦਾਰ ਮਨੋਹਰ ਸਿੰਘ ਜੀ, ਉਹ ਆਪ ਜੀ ਦੇ ਨਾਲ ਬਚਨ ਸਾਂਝੇ ਕਰਨਗੇ। ਭੁੱਲਾਂ ਗਲਤੀਆਂ ਮਾਫ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਬੇਨਤੀ ਕਰਨੀ ਭੁੱਲ ਗਿਆ, ਇਹ ਜਿਹੜਾ ਗੁਰੂ ਘਰ ਹੈ ਨਾ, ਇਹ ਦੋ ਹਜ਼ਾਰ ਛੇ ਦੇ ਵਿੱਚ ਹੋਂਦ ਦੇ ਵਿੱਚ ਆਇਆ। ਉਦੋਂ ਪਹਿਲਾਂ ਇਸ ਗੁਰੂ ਘਰ ਦਾ ਨਿਸ਼ਾਨ ਸਾਹਿਬ ਦੀ ਸੇਵਾ ਇਕੱਲੀ ਸੀ। ਦੋ ਹਜ਼ਾਰ ਛੇ ਦੇ ਵਿੱਚ ਇਸ ਦੀ ਇਮਾਰਤ ਸ਼ੁਰੂ ਹੋਈ ਸੰਗਤਾਂ ਦੇ ਸਹਿਯੋਗ ਦੇ ਨਾਲ, ਔਰ ਇਸ ਅਸਥਾਨ ਦੀ ਬਖਸ਼ਿਸ਼ ਸੰਤ ਬਾਬਾ ਨਛੱਤਰ ਸਿੰਘ ਜੀ ਚੰਦ ਪੁਰਾਣੇ ਵਾਲੇ, ਉਹਨਾਂ ਦੀ ਇਹ ਬਦੌਲਤ ਇਹ ਗੁਰੂ ਘਰ ਹੋਂਦ ਵਿੱਚ ਆਇਆ, ਕਿਉਂਕਿ ਸਾਡੇ ਜਿਨ੍ਹਾਂ ਨੇ ਇਹ ਜਗ੍ਹਾ ਭੂਮੀ ਦਿੱਤੀ ਹੈ ਸਰਦਾਰ ਜਗਰਾਜ ਸਿੰਘ ਜੀ ਡੂਮ ਵਾਲੀ, ਉਹਨਾਂ ਦੇ ਪਰਿਵਾਰ ਦੇ ਨਾਲ ਮਹਾਂਪੁਰਸ਼ਾਂ ਦਾ ਮੇਲ ਜੋਲ ਸੀ ਅਤੇ ਉਹ ਮਹਾਂਪੁਰਸ਼ਾਂ ਨੇ ਫਿਰ ਸਰਦਾਰ ਜਗਰਾਜ ਸਿੰਘ ਜੀ ਡੂਮ ਵਾਲੀ ਵਾਲੇ ਉਹਨਾਂ ਨੂੰ ਇਹ ਕਿਹਾ ਵੀ ਇਹ ਜਗ੍ਹਾ ਗੁਰੂ ਘਰ ਨੂੰ ਦਿੱਤੀ ਜਾਵੇ ਅਤੇ ਇੱਥੇ ਬਹੁਤ ਸੋਹਣਾ ਗੁਰੂ ਘਰ ਬਣੇਗਾ, ਅਤੇ ਉਹਨਾਂ ਦੀ ਮਹਾਂਪੁਰਸ਼ਾਂ ਦੀ ਬਖਸ਼ਿਸ਼ ਦੇ ਨਾਲ ਹੀ ਇਹ ਇਹ ਇਮਾਰਤਾਂ ਜਿਹੜੀਆਂ ਉਹਨਾਂ ਦੀ ਬਣ ਰਹੀਆਂ ਨੇ। ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰ ਰਹੇ ਨੇ। ਆਪ ਇਸੇ ਤਰ੍ਹਾਂ ਸਤਿਗੁਰੂ ਜੀ ਸਾਡੇ 'ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾਵਾਂ ਲੈਂਦੇ ਰਹਿਣ। ਔਰ ਬਹੁਤ ਸਹਿਯੋਗ ਵੱਡਾ ਹੈ ਸਰਦਾਰ ਜਗਰਾਜ ਸਿੰਘ ਜੀ ਡੂਮਵਾਲੀ ਵਾਲੇ ਪਰਿਵਾਰ ਦਾ, ਕਿਉਂਕਿ ਦਾਸ ਜਦੋਂ ਇੱਥੇ ਆਇਆ, ਦਾਸ ਨੇ ਵੀ ਉਹਨਾਂ ਤੋਂ ਪੰਜ ਮਰਲਿਆਂ ਦੀ ਮੰਗ, ਜਿਹੜੇ ਦਰਬਾਰ ਸਾਹਿਬ ਦੇ ਬੈਕ ਸਾਈਡ ਜਿਹੜੀ ਹੁਣ ਦਰਬਾਰ ਸਾਹਿਬ ਬਣ ਰਿਹਾ, ਅਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਇਹ ਪੰਜ ਮਰਲੇ ਸਾਨੂੰ ਜਿਹੜੀ ਦਰਬਾਰ ਸਾਹਿਬ ਵਾਸਤੇ ਜਗ੍ਹਾ ਦਿੱਤੀ ਜਾਵੇ, ਅਤੇ ਉਹਨਾਂ ਨੇ ਸਾਡਾ ਬਚਨ ਮੰਨ ਕੇ ਉਹ ਸਾਨੂੰ ਦਰਬਾਰ ਸਾਹਿਬ ਦੀ ਸੇਵਾ ਦਿੱਤੀ। ਸੋ ਉਹਨਾਂ ਦਾ ਵੀ ਬਹੁਤ ਸਹਿਯੋਗ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਜੀ ਇੱਥੇ ਦੋ ਗੁਰਪੁਰਬ ਮਨਾਏ ਜਾਂਦੇ ਆ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਔਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ, ਅਤੇ ਵਿਸਾਖੀ 'ਤੇ ਮਨਾਇਆ ਜਾਂਦਾ ਜੀ ਇੱਥੇ ਜੀ। ਇਹ ਸੰਗਰਾਂਦ ਦਾ ਦਿਨ ਹੀ ਇੱਥੇ ਜੀ ਮਨਾਇਆ ਜਾਂਦਾ ਜੀ।
ਜਦੋਂ ਦਾਸ ਦੀ ਇੱਥੇ ਸੇਵਾ ਆਈ, ਸੰਗਤਾਂ ਦਾ ਮਨ ਵਿੱਚ ਉਤਸ਼ਾਹ ਸੀ ਵੀ ਆਪਣੇ ਗੁਰੂ ਘਰ ਤੋਂ ਵੀ ਨਗਰ ਕੀਰਤਨ ਰਵਾਨਗੀ ਹੋਇਆ ਕਰੇ ਅਤੇ ਸਮਾਪਤੀ ਹੋਇਆ ਕਰੇ, ਅਤੇ ਗੁਰੂ ਦੀ ਬਖਸ਼ਿਸ਼ ਹੈ ਤਕਰੀਬਨ ਤੀਜਾ ਚੌਥਾ ਨਗਰ ਕੀਰਤਨ ਗੁਰੂ ਦੀ ਬਖਸ਼ਿਸ਼ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਨਗਰ ਕੀਰਤਨ ਦੀ ਰਵਾਨਗੀ ਹੁੰਦੀ ਹੈ ਔਰ ਨਗਰ ਕੀਰਤਨ ਕੱਢਿਆ ਜਾਂਦਾ ਹੈ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ। ਇੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਉਹਨਾਂ ਦਾ ਪ੍ਰਕਾਸ਼ ਦਿਹਾੜਾ ਔਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਉਹਨਾਂ ਦੇ ਪ੍ਰਕਾਸ਼ ਦਿਹਾੜੇ ਮਨਾਏ ਜਾਂਦੇ। ਤਕਰੀਬਨ ਛੋਟੇ ਸਾਹਿਬਜ਼ਾਦਿਆਂ ਦੇ, ਵੱਡੇ ਸਾਹਿਬਜ਼ਾਦਿਆਂ ਦੇ ਔਰ ਹੋਰ ਬੇਅੰਤ ਸ਼ਹੀਦਾਂ ਦੇ ਯਾਦ ਵਿੱਚ ਇੱਥੇ ਸਮਾਗਮ ਹੁੰਦੇ ਰਹਿੰਦੇ ਨੇ। ਪ੍ਰਭਾਤ ਫੇਰੀਆਂ ਇੱਥੋਂ ਸੰਗਤਾਂ ਸਾਰੀਆਂ ਰਲ ਮਿਲ ਕੇ ਪ੍ਰਭਾਤ ਫੇਰੀਆਂ ਦੇ ਰੂਪ ਦੇ ਵਿੱਚ ਵੀ ਅਸੀਂ ਸੇਵਾਵਾਂ ਕਰਦੇ ਹਾਂ, ਕਰਾਉਂਦੇ ਹਾਂ। ਔਰ ਤਿੰਨੇ ਦਿਨ ਗੁਰੂ ਖੰਡ ਸ੍ਰੀ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਹੁੰਦੇ ਆ ਨਾ, ਗੁਰੂ ਨਾਨਕ ਦੇਵ ਜੀ ਗੁਰਪੁਰਬ ਤੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਪੁਰਬ ਤੇ, ਤੇ ਤਿੰਨੇ ਦਿਨ ਹੀ ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾਂਦੇ ਨੇ ਸਜਾ ਸੰਗਤਾਂ ਦੇ ਸਹਿਯੋਗ ਦੇ ਨਾਲ। ਔਰ ਬਹੁਤ ਬਹੁਤ ਇਸ ਇਲਾਕੇ ਦਾ, ਇਸ ਸੰਗਤਾਂ ਦਾ ਬਹੁਤ ਸਹਿਯੋਗ ਹੈ, ਕਿਉਂਕਿ ਇੱਥੇ ਨਾਲ ਇਹ ਕਸਬਾ ਹੈ, ਨਾਲ ਪਿੰਡ ਲੱਗਦੇ ਨੇ, ਨਾਲ ਮੰਡੀ ਡੱਬਵਾਲੀ, ਕਿੱਲਿਆਂ ਵਾਲੀ ਔਰ ਡੂਮ ਵਾਲੀ ਇਹ ਕਸਬੇ ਦੇ ਵਿੱਚ ਆਉਂਦੇ ਨੇ। ਇਹ ਗੁਰਦੁਆਰਾ ਸਾਰਿਆਂ ਦਾ ਸਾਂਝਾ ਹੈ। ਨਾ ਕੋ ਬੈਰੀ ਨਾਹਿ ਬੇਗਾਨਾ, ਸਗਲ ਸੰਗ ਹਮ ਕੋ ਬਨਿਆਈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਵਰਨਾ ਕੋ ਸਾਂਝਾ। ਇੱਥੇ ਸਾਰਿਆਂ ਨੂੰ ਸਤਿਕਾਰ ਮਿਲਦਾ ਹੈ, ਸਾਰੇ ਇੱਥੇ ਨਮਸਤਕ ਹੁੰਦੇ ਨੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਚਰਨ ਕਮਲ ਸਾਹਿਬ, ਡੂਮ ਵਾਲੀ, ਮੰਡੀ ਕਿੱਲਿਆਂ ਵਾਲੀ, ਜੋ ਪਸ਼ੂ ਮੰਡੀ ਦੇ ਨਜ਼ਦੀਕ, ਦਾਣਾ ਮੰਡੀ ਦੇ ਨਜ਼ਦੀਕ ਇਹ ਗੁਰੂ ਘਰ ਹੈ। ਇਸ ਗੁਰੂ ਘਰ ਦੀ ਇਮਾਰਤ ਦੀ ਸੇਵਾ ਚੱਲ ਰਹੀ ਹੈ। ਥੱਲੇ ਲੰਗਰ ਹਾਲ ਔਰ ਉੱਪਰ ਦਰਬਾਰ ਸਾਹਿਬ ਦੀ ਸੇਵਾਵਾਂ ਇਹ ਚੱਲ ਰਹੀਆਂ ਨੇ। ਪੰਤਾਲੀ ਬਾਈ ਸੱਠ ਦਾ ਇਹ ਦਰਬਾਰ ਸਾਹਿਬ ਹੈ। ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾਵਾਂ ਚੱਲ ਰਹੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਾਰੀਆਂ ਸੰਗਤਾਂ ਇਸ ਸੇਵਾ ਦੇ ਵਿੱਚ ਤਨ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇਹ ਭਾਈ ਸਾਹਿਬ ਤੁਹਾਨੂੰ ਦਿਖਾ ਰਹੇ ਨੇ ਥੱਲੇ ਲੰਗਰ ਹਾਲ, ਉੱਪਰ ਦਰਬਾਰ ਸਾਹਿਬ ਦੀ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਨੇ। ਇਹਨਾਂ ਦੇ ਪਿੱਲਰ ਚੱਕੇ ਜਾ ਚੁੱਕੇ ਨੇ, ਨੀਹਾਂ ਭਰੀਆਂ ਜਾ ਰਹੀਆਂ ਨੇ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਹਿਯੋਗ ਕਰੋ, ਤਨ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇਹ ਗੁਰੂ ਘਰ ਪਸ਼ੂ ਮੰਡੀ ਦੇ ਬਿਲਕੁਲ ਸਾਹਮਣੇ, ਦਾਣਾ ਮੰਡੀ ਦੇ ਬਿਲਕੁਲ ਨਜ਼ਦੀਕ ਇਹ ਗੁਰੂ ਘਰ ਹੈ। ਸੋ ਆਪ ਸਾਰੀਆਂ ਸੰਗਤਾਂ ਨੂੰ ਫੇਰ ਬੇਨਤੀ ਹੈ ਕਿ ਆਪ ਸਾਰੀਆਂ ਸੰਗਤਾਂ ਇੱਥੇ ਪਹੁੰਚਿਆ ਕਰੋ, ਆਪਣਾ ਜੀਵਨ ਸਫਲਾ ਕਰਨਾ, ਬਾਣੀ ਪੜ੍ਹ ਕੇ, ਗੁਰਬਾਣੀ ਸੁਣ ਕੇ ਆਪਣਾ ਜੀਵਨ ਸਫਲਾ ਕਰਨਾ ਜੀ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ।
ਦਾਸ ਜਗਤਾਰ ਸਿੰਘ ਲੰਬੀ ਬੁੱਢਾ ਜੋੜ ਵਾਲੇ। ਸੋ ਸਾਰੀਆਂ ਸੰਗਤਾਂ ਦਾ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਦਾ ਸਥਾਨ ਜਿੱਥੇ ਕਿਤੇ ਟਿੱਬੇ ਹੁੰਦੇ ਸੀਗੇ, ਜਿੱਦਾਂ ਮਹਾਂਪੁਰਖਾਂ ਦੀ ਨਿਗਾਹ ਪਈ ਤੇ ਇੱਥੇ ਗੁਰਦੁਆਰਾ ਬਣਿਆ, ਤੇ ਵੀਰ ਜੀ ਹੋਰੇ ਜਿਹੜੇ ਐਜ ਏ ਖਜ਼ਾਨਚੀ ਸੇਵਾ ਕਰ ਰਹੇ ਨੇ। ਔਰ ਆਪਾਂ ਦੇਖ ਸਕਦੇ ਕਿ ਅੱਜ ਰੰਗ ਬਰੰਗਿਆ ਵੀ ਘਰ ਦੇ ਵਿੱਚ ਪੂਰਾ ਵਾਹਿਗੁਰੂ ਦੀ ਕਿਰਪਾ ਹੈਗੀ ਆ ਮੈਰਿਜ ਦਾ ਜਿਹੜਾ, ਤੇ ਆਪਾਂ ਦੇਖ ਸਕਦੇ ਕਿ ਰੰਗ ਬਰੰਗੇ ਹਲੇ ਵੀ ਜਿਹੜੇ ਚਿਹਰੇ, ਕਿਉਂਕਿ ਵਿਆਹ ਤੋਂ ਪੰਦਰਾਂ ਵੀਹ ਦਿਨ ਤੱਕ ਚਿਹਰੇ ਤੇ ਉਨੀ ਲਾਲੀ ਜੀ ਰਹਿੰਦੀ ਆ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੇ ਉਹ ਲਾਲੀ ਆਪਾਂ ਸਾਰਿਆਂ 'ਚ ਦੇਖ ਸਕਦੇ ਹੈਗੇ ਆ। ਸਾਰੇ ਭੈਣ ਭਰਾ ਜਿਹੜੇ ਹੈਗੇ ਖੁਸ਼ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪਾਂ ਪਿੱਛੇ ਕਵਰਿੰਗ ਕਰਕੇ ਆਏ ਹਾਂ ਗੁਰਦੁਆਰਾ ਚਰਨ ਕਮਲ ਸਾਹਿਬ, ਉਹਨਾਂ ਦੇ ਬੈਕ ਸਾਈਡ ਬਿਲਕੁਲ ਸਰਦਾਰ ਜਗਸੀਰ ਸਿੰਘ ਜੀ ਫੌਜੀ ਸਾਹਿਬ, ਇਹ ਗੁਰੂ ਘਰ ਦੀ ਸੇਵਾ ਦੇ ਵਿੱਚ ਤਤਪਰ ਤਿਆਰ ਰਹਿੰਦੇ ਨੇ ਔਰ ਬੇਅੰਤ ਸੇਵਾਵਾਂ ਦੇ ਵਿੱਚ ਅੱਗੇ ਗੁਰੂ ਘਰ ਦੇ ਖਜ਼ਾਨਚੀ ਵੀ ਹੈ ਔਰ ਹੋਰ ਵੀ ਸੇਵਾਵਾਂ ਦੇ ਵਿੱਚ, ਲੰਗਰ ਬਣਾਉਣ ਦੇ ਵਿੱਚ, ਦਰਸ਼ਨ ਡਿਉਢੀ ਬਣਾਉਣ ਦੇ ਵਿੱਚ, ਆਹ ਹੁਣ ਵੱਡੀ ਇਮਾਰਤ ਜਿਹੜੀ ਬਣ ਰਹੀ ਹੈ ਲੰਗਰ ਹਾਲ ਦਰਬਾਰ ਸਾਹਿਬ, ਇਹਨਾਂ ਦੇ ਵਿੱਚ ਵੀ ਇਹਨਾਂ ਪਰਿਵਾਰ ਦਾ ਤਕਰੀਬਨ ਇਹ ਸਾਰੇ ਪਰਿਵਾਰ ਆ ਜਿਹੜੇ ਫੌਜੀ ਪਰਿਵਾਰ ਹੈ, ਇਹਨਾਂ ਦਾ ਬਹੁਤ ਸਹਿਯੋਗ ਹੈ ਜੀ ਔਰ ਸਾਰੇ ਵੱਧ ਚੜ੍ਹ ਕੇ ਤਨ ਮਨ ਧਨ ਨਾਲ ਸੇਵਾ ਕਰਦੇ ਨੇ ਔਰ ਗੁਰੂ ਘਰ ਜਾ ਕੇ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਅਤੇ ਦਰਬਾਰਾਂ ਦੇ ਵਿੱਚ ਸੇਵਾ ਕਰਦੇ ਹਨ ਜੀ। ਸੋ ਇਹਨਾਂ ਪਰਿਵਾਰਾਂ ਦਾ ਸਹਿਯੋਗ ਦਾ ਕਰਕੇ ਹੀ ਇਹ ਗੁਰੂ ਘਰ ਜਿਹੜਾ ਮੁਕੰਮਲ ਹੋ ਰਿਹਾ ਜੀ। ਸੋ ਆਪ ਟੀਵੀ ਚੈਨਲ ਵਾਲਿਆਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਇੱਕ ਐਸੀ ਸਥਾਨ ਦੇ ਉੱਤੇ ਜਿੱਥੇ ਕਿ ਗੁਰਦੁਆਰਾ ਚਰਨ ਕਮਲ ਸਾਹਿਬ ਜਿਹੜਾ ਕਿ ਡੂਮਵਾਲੀ ਵਿਖੇ ਸਥਿਤ ਹੈਗਾ, ਔਰ ਜਿਸ ਜਗ੍ਹਾ ਦੀ ਜਿਹੜੀ ਕਾਰ ਸੇਵਾ ਹੈਗੀ ਆ ਚੱਲ ਰਹੀ ਹੈਗੀ ਆ, ਔਰ ਜੋ ਜਦੋਂ ਇਹ ਗੁਰਦੁਆਰਾ ਕਿਵੇਂ ਬਣਿਆ, ਉਹਦਾ ਇਤਿਹਾਸ ਸਾਰਾ ਕਿਵੇਂ ਹੋਇਆ, ਕਿਵੇਂ ਸੰਤ ਬਾਬਾ ਨਛੱਤਰ ਸਿੰਘ ਜੀ ਚੰਦ ਪੁਰਾਣੇ ਵਾਲੇ ਕਿਵੇਂ ਉਹਨਾਂ ਦੇ ਨਾਲ ਵੀਰ ਜੀ ਹੋਰੇ ਅਟੈਚ ਹੋਏ ਔਰ ਕਿਵੇਂ ਜ਼ਿੰਦਗੀ ਬਦਲੀ ਔਰ ਕਿਵੇਂ ਅੱਜ ਇੱਕ ਬ੍ਰਾਂਡ ਬਣ ਚੁੱਕੇ ਨੇ। ਅੱਜ ਜਦੋਂ ਕੋਈ ਨਾਮ ਆਉਂਦਾ ਤਾਂ ਵੀਰ ਜੀ ਦਾ ਨਾਮ ਜਿਹੜਾ ਹੈਗਾ ਬਹੁਤ ਸ਼ਰਧਾ ਦੇ ਨਾਲ ਲੋਕ ਲੈਂਦੇ ਆ ਕਿ ਨਹੀਂ ਜੀ ਬਹੁਤ ਜ਼ਿਆਦਾ ਅੱਛੇ ਇਨਸਾਨ ਨੇ, ਸੇਵਾ ਦੇ ਪੁੰਜ ਨੇ। ਬਾਈ ਜੀ ਸਵਾਗਤ ਆ ਤੁਹਾਡਾ, ਕੀ ਕਹਿਣਾ ਚਾਹੋਗੇ, ਕਿਵੇਂ ਸਬਬ ਬਣਿਆ, ਕਿਵੇਂ ਸੰਤ ਬਾਬਾ ਨਛੱਤਰ ਸਿੰਘ ਜੀ ਦੀ ਸੰਗਤ ਤੁਸੀਂ ਆਏ, ਕਿਵੇਂ ਜੀਵਨ ਬਦਲਿਆ, ਕੀ ਕਹਿਣਾ ਚਾਹੋਗੇ?
ਸਤਾਨਵੇਂ ਅਠਾਨਵੇਂ ਦੀ ਗੱਲ ਹੈ ਜੀ ਕਿ ਘਰ ਦੀਆਂ ਕੋਈ ਬਿਮਾਰੀਆਂ ਠਵਾਰੀਆਂ ਬਹੁਤ ਹੋ ਗਈਆਂ। ਸਾਨੂੰ ਦੱਸ ਪਈ ਵੀ ਚੰਦ ਪੁਰਾਣੇ ਸੰਤ ਹੈ ਬਾਬਾ ਨਛੱਤਰ ਸਿੰਘ, ਅਸੀਂ ਉੱਥੇ ਚਲੇ ਗਏ। ਉੱਥੇ ਇੱਕ ਪੁੰਨਿਆ ਗਏ, ਦੋ ਪੁੰਨਿਆ ਗਏ, ਤਿੰਨ ਪੁੰਨਿਆ ਗਏ, ਉਹਦੀਆਂ ਮਿਹਰਾਂ ਹੋ ਗਈਆਂ। ਉੱਥੋਂ ਫਿਰ ਉਹਨਾਂ ਸੰਤਾਂ ਨੇ ਬਚਨ ਕਰਤਾ ਵੀ ਯਾਰ ਵੀ ਤੁਸੀਂ ਗੁਰਦੁਆਰਾ ਸਾਹਿਬ ਨੂੰ ਕੋਈ ਜਗ੍ਹਾ ਦਿਓ। ਹਾਲਾਂਕਿ ਉਹਨਾਂ ਨੂੰ ਸਾਡੇ ਪਿੰਡ ਬਾਰੇ ਕੋਈ ਪਤਾ ਨਹੀਂ ਸੀ, ਸਾਡੇ ਘਰ ਬਾਰੇ ਕੋਈ ਪਤਾ ਨਹੀਂ ਸੀ। ਚਲੋ ਜੀ ਆ ਗਏ, ਅਸੀਂ ਇੱਥੇ ਘਰੇ ਰਹੇ। ਤਾਂ ਉਸ ਨਰਸਿੰਗ ਕਲੋਨੀ ਦੀ ਜੋ ਕਿੱਲਿਆਂ ਵਾਲੀ ਪਸ਼ੂਆਂ ਵਾਲੀ ਮੰਡੀ ਕੋਲੇ ਘਰ ਪਏ ਵੇ ਆ, ਉਹ ਉੱਥੋਂ ਦੀ ਪੰਚਾਇਤ ਸਾਡੇ ਕੋਲੇ ਆ ਗਈ ਕੁਦਰਤੀ। ਤਾਂ ਉਹ ਆ ਕੇ ਕਹਿੰਦੇ ਜੀ ਵੀ ਸਾਨੂੰ ਗੁਰਦੁਆਰਾ ਸਾਹਿਬ ਖਾਤਰ ਜਗ੍ਹਾ ਚਾਹੀਦੀ ਹੈ ਅਤੇ ਅਸੀਂ ਮਹਾਰਾਜ ਨੂੰ ਸ਼ਹਿਰ ਦੇ ਵਿੱਚੋਂ ਲਿਆਉਂਦੇ ਹਾਂ, ਟਰੈਫਿਕ ਹੁੰਦਾ ਵੀ ਬਹੁਤ ਔਖੇ ਹੁੰਦੇ ਹਾਂ। ਅਤੇ ਮੈਂ ਕਿਹਾ ਯਾਰ ਤੁਸੀਂ ਸਾਡੇ ਚਰਨ ਪਾਏ ਹੈ ਅਤੇ ਇਹ ਡਿਮਾਂਡ ਕਰੀਏ ਅਤੇ ਅਸੀਂ ਹੋਰ ਕੀ ਭਾਲਦੇ ਹਾਂ। ਤਾਂ ਅਸੀਂ ਆਖਿਆ ਵੀ ਫਿਰ ਉਹ ਕਹਿੰਦੇ ਜੀ ਐਂ ਕਰੋ ਵੀ ਮਹਿੰਗੀ ਜਗ੍ਹਾ ਤੁਸੀਂ ਨਾ ਮਗਰ ਜਗ੍ਹਾ ਕੋਈ ਦੇ ਦਿਓ। ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਯਾਰ ਅਕਾਲ ਪੁਰਖ ਨੂੰ ਮਗਰ ਰੱਖ ਕੇ ਅਤੇ ਅਸੀਂ ਅੱਗੇ ਜਗ੍ਹਾ ਰੱਖ ਲਈਏ ਤਾਂ ਇਹ ਤਾਂ ਜਮਾਂ ਹੀ ਗਲਤ ਹੈ। ਨਾ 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 ਨਾ, ਵੀ ਆਹ ਲਓ ਇਕਵੰਜਾ ਸੌ ਰੁਪਈਆ ਅਤੇ ਨਿਸ਼ਾਨ ਸਾਹਿਬ ਉੱਥੇ ਲਾ ਦਿਓ ਅਤੇ ਆਪਦਾ ਅਰਦਾਸ ਕਰ ਦਿਓ। ਤਾਂ ਇੱਕ ਘੁਮਿਆਰੇ ਪਿੰਡ ਦਾ ਸੀਗਾ ਉੱਥੇ ਗ੍ਰੰਥੀ, ਉਹਨੇ ਭਈ ਜਾ ਕੇ ਨਿਸ਼ਾਨ ਸਾਹਿਬ ਲਿਆਂਦਾ, ਅਰਦਾਸ ਬੇਨਤੀ ਕਰੀ ਅਤੇ ਉੱਥੇ ਲਾ ਤਾ। ਤਾਂ ਉੱਥੇ ਕੀ ਹੋਇਆ, ਛੋਟੀ ਜਿਹੀ ਇੱਕ ਗੋਲਕ ਰੱਖਤੀ ਉਹਨਾਂ ਨੇ, ਇੱਕ ਛੋਟਾ ਕਮਰਾ ਪਾ ਕੇ ਗੋਲਕ ਰੱਖੀ। ਤਾਂ ਇੱਕ ਕਾਰ 'ਤੇ ਬੰਦਾ ਆਇਆ ਕਰੇ ਕੋਈ, ਉਹ ਡਰਾਈਵਰ ਨੂੰ ਪਿੱਛੇ ਜੀ ਐਨ ਕਾਲਜ ਕੋਲੇ ਖੜ੍ਹਾ ਦਿਆ ਕਰੇ, ਇਕੱਲਾ ਆਇਆ ਕਰੇ, ਉਹ ਗੋਲਕ ਦੇ ਵਿੱਚ ਜੀ ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ ਰੁਪਈਆ ਇਕੱਲਾ ਹੀ ਪਾ ਦਿਆ ਕਰੇ। ਉਹਨੇ ਆਪਦਾ ਨਾਂ ਨਹੀਂ ਸ਼ੋਅ ਕਰਿਆ ਕਿਸੇ ਨੇ। ਉਦੋਂ ਮੁੜ ਕੇ ਅਕਾਲ ਪੁਰਖ ਦੀ ਮਿਹਰਾਂ ਹੋਈਆਂ ਜੀ, ਉਹ ਗੁਰਦੁਆਰਾ ਸਾਹਿਬ ਬਣ ਗਏ ਜੀ। ਤਾਂ ਫਿਰ ਗੁਰਦੁਆਰਾ ਸਾਹਿਬ ਬਣਨ ਤੋਂ ਬਾਅਦ ਫਿਰ ਇਹ ਜਗਤਾਰ ਸਿੰਘ ਗ੍ਰੰਥੀ ਜੀ ਕਹਿੰਦੇ ਦੋ ਕੁ ਸਾਲ ਪਹਿਲਾਂ, ਅਖੇ ਜੀ ਵੀ ਸੰਗਤਾਂ ਬਹੁਤ ਆਉਣ ਲੱਗ ਗਈਆਂ, ਵੀ ਲੰਗਰ ਹਾਲ ਲਈ ਜਗ੍ਹਾ ਛੋਟੀ ਹੈ, ਥੋੜ੍ਹੀ ਹੈ, ਵੀ ਜਗ੍ਹਾ ਤੁਸੀਂ ਹੋਰ ਦੇ ਦਿਓ। ਮੈਂ ਕਿਹਾ ਜੀ ਗੱਲ ਹੀ ਕੁਛ ਨਹੀਂ, ਉਹ ਪਈ ਹੈ ਜਗ੍ਹਾ, ਅਰਦਾਸ ਕਰੋ ਅਤੇ ਆਪਦਾ ਲੈ ਲਓ। ਹਾਂਜੀ, ਉਹ ਫਿਰ ਲੰਗਰ ਹਾਲ ਵੀ ਬਾਬਾ ਜਗਤਾਰ ਸਿੰਘ ਨੇ ਆਪਦੀ ਮਿਹਨਤ ਨਾਲ ਪੈਸੇ ਇਕੱਠੇ ਕਰਕੇ ਬਣਾਇਆ। ਫਿਰ ਉਦੋਂ ਬਾਅਦ ਦੋ ਕੁ ਸਾਲ ਬਾਅਦ ਫਿਰ ਬਾਬਾ ਜੀ ਕਹਿੰਦੇ ਸੱਚਖੰਡ ਵੱਡਾ ਬਣਾਉਣਾ ਹੈ। ਮੈਂ ਕਿਹਾ ਦੱਸੋ। ਕਹਿੰਦੇ ਤੁਹਾਡਾ ਪਲਾਟ ਪਿਆ ਮਗਰ ਇੱਕ। ਅਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਹੋ ਸਕਦਾ ਅਕਾਲ ਪੁਰਖ ਨੂੰ ਹੁਕਮ ਵੀ ਇਸੇ ਖਾਤਰ ਰੱਖਿਆ ਹੋਵੇ, ਕਰੋ ਅਰਦਾਸ। ਇਹਨਾਂ ਨੇ ਸੱਦ ਲਿਆ, ਅਰਦਾਸ ਕਰੀ ਅਤੇ ਉਹ ਪਲਾਟ ਬਣ ਗਿਆ ਬਣ ਗਿਆ। ਇਸ ਤਰੀਕੇ ਨਾਲ ਉੱਥੇ ਲਹਿਰਾਂ ਵਹਿਰਾਂ ਚੱਲ ਪਈਆਂ ਜੀ ਬਸ। ਹੋਰ ਆਪਾਂ ਤਾਂ ਕੌਣ ਕੀ ਦੇਣ ਵਾਲੇ ਆ।
ਬਾਬਾ ਜੀ, ਕੀ ਕਹਿਣਾ ਚਾਹੋਗੇ ਕਿ ਇਹਦੇ ਵਿੱਚ ਸਾਡੀ ਭੈਣ ਜਿਹਨੇ ਹਮੇਸ਼ਾ ਸਾਥ ਦਿੱਤਾ ਔਰ ਬੇਟੇ, ਕਿਉਂਕਿ ਜਦੋਂ ਆਪਾਂ ਕੋਈ ਚੀਜ਼ ਦਾਨ ਪੁੰਨ ਕਰਦੇ ਹਾਂ ਜਾਂ ਘਰੇ
ਹਾਂ ਨਾ, ਪਰਿਵਾਰ ਦਾ ਪਰਿਵਾਰ ਦਾ ਆਦਰ ਰਿਹਾ। ਇਹ ਭਜਨ ਪਾਠ ਕਰਦੇ ਸੀ, ਤੜਕੇ ਚਾਰ ਵਜੇ ਉੱਠ ਕੇ ਪਾਠ ਕਰਨਾ, ਕੇਸ਼ੀ ਇਸ਼ਨਾਨ ਕਰਕੇ, ਹਾਂਜੀ, ਅਤੇ ਅਕਾਲ ਪੁਰਖ ਦਾ ਸ਼ੁਕਰਗੁਜ਼ਾਰ ਕਰਨਾ। ਵਾਹਿਗੁਰੂ ਨੇ ਸਾਨੂੰ ਪੋਤਰਾ ਦੇਤਾ, ਆਹ ਪੁੱਤਰ ਹੈ ਇੱਕ, ਅਤੇ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ ਹੋਇਆ ਅਤੇ ਅਕਾਲ ਪੁਰਖ ਦੀਆਂ ਮਿਹਰ ਹੈ। ਅਸੀਂ ਸ਼ੁਰੂ ਤੋਂ ਲੈ ਕੇ ਨਾ ਮੀਟ, ਨਾ ਸ਼ਰਾਬ, ਨਾ ਅੰਡਾ, ਨਾ ਜਰਦਾ, ਨਾ ਤਾਂਸ, ਨਾ ਜੂਆ, ਨਾ ਸਿਨੇਮਾ, ਕੁਛ ਵੀ ਨਹੀਂ ਕੀਤਾ। ਅਕਾਲ ਪੁਰਖ ਨੇ ਜਨਮ ਦਿੱਤਾ, ਉਸ ਤੋਂ ਕਈ ਗੁਣਾ ਅਕਾਲ ਪੁਰਖ ਨੇ ਸਾਨੂੰ ਬਹੁਤ ਕੁਛ ਦਿੱਤਾ।
ਬਹੁਤ ਹੀ ਕੁਝ ਦੇਤਾ ਜਿਹਦੀ ਕਿ ਗਿਣਤੀ ਨਹੀਂ ਅਸੀਂ ਕਰ ਸਕਦੇ।
ਕੀ ਕਹਿਣਾ ਚਾਹੋਗੇ ਕਿ ਉਹ ਦਾਨ ਦੇ ਨਾਲ ਤੁਹਾਨੂੰ ਲੱਗਿਆ ਕਿ ਜ਼ਿੰਦਗੀ ਚੇਂਜ ਹੋਈ ਆ ਔਰ ਖੁਸ਼ੀਆਂ ਘਰ ਚ ਆਈਆਂ?
ਸਾਰਾ ਕੁਝ ਹੀ ਹੋ ਗਿਆ ਜੀ, ਮਨ ਨੂੰ ਸੰਤੁਸ਼ਟੀ ਮਿਲ ਗਈ ਜੀ, ਮਨ ਨੂੰ ਸ਼ਾਂਤੀ ਹੈ। ਹਾਂਜੀ, ਅਕਾਲ ਪੁਰਖ ਦਾ ਨਾਲ ਮਨ ਨੂੰ ਸ਼ਾਂਤੀ ਹੈ ਜੀ। ਹਾਂਜੀ, ਬਾਬਾ ਜਗਤਾਰ ਸਿੰਘ ਸਾਨੂੰ ਸਭ ਤੋਂ ਵਧੀਆ ਗ੍ਰੰਥੀ ਮਿਲ ਗਏ ਉੱਥੇ ਵਾਲੇ ਬੰਦੇ ਤਾਂ ਪਹਿਲਾਂ ਵੀ ਆਏ, ਪਰ ਇਹੋ ਜਿਹਾ ਬੰਦਾ ਵੀ ਸਾਨੂੰ ਕੋਈ ਨਹੀਂ ਮਿਲਿਆ। ਆ ਪ੍ਰਧਾਨ ਸਾਹਿਬ ਆ, ਇਹਨਾਂ ਦਾ ਕੋਈ ਟਿਕਾਣਾ ਨਹੀਂ। ਇਹਨਾਂ ਨੇ ਤਨੋਂ ਮਨੋਂ ਕੋਲੋਂ ਲਾ ਕੇ, ਅਸੀਂ ਤੁਹਾਨੂੰ ਲੜਦੇ ਹੁੰਦੇ ਬਾਬੇ ਨੂੰ ਵੀ ਯਾਰ ਪੈਸਾ ਤੇਰੇ ਕੋਲੇ ਨਹੀਂ, ਕੰਮ ਇੰਨਾ ਵਿੱਢੀ ਰੱਖਦਾ। ਹਾਂਜੀ, ਆਧਾਰ ਤਾਂ ਇੱਥੋਂ ਮੁੜਦਾ ਨਹੀਂ। ਇਹ ਕਹਿੰਦਾ ਬੇਫਿਕਰ ਹੋ ਜਾ, ਪਤਾ ਨਹੀਂ ਕਿੱਥੋਂ ਇਹ ਅਕਾਲ ਪੁਰਖ ਦੀ ਮਿਹਰਾਂ ਹੁੰਦੀਆਂ ਬਾਬੇ ਤੇ ਪ੍ਰਧਾਨ ਤੇ ਤੇ ਚੱਲ ਸੋ ਚੱਲ। ਹੁਣ ਮੈਂ ਤਾਂ ਹੁਣ ਕਈ ਦਿਨ ਗੇੜਾ ਹੀ ਮਾਰਨ ਗਿਆ ਸੀ ਉੱਥੇ, ਮੰਡੀ ਗਿਆ, ਟੱਪਿਆ ਤਾਂ ਜੀ ਉੱਥੋਂ ਦੀ ਪਿੱਲਰ ਲਾਈ ਜਾਂਦੇ ਆ ਤੇ ਚੱਲੀ ਜਾਂਦਾ ਜੀ ਕੰਮ।
ਮਾਤਾ ਜੀ, ਕੀ ਕਹਿਣਾ ਚਾਹੋਗੇ ਕਿ ਹਰੇਕ ਕੰਮ ਦੇ ਵਿੱਚ ਮਾਤਾਵਾਂ ਦਾ ਹੱਥ ਹੁੰਦਾ ਔਰ ਤੁਸੀਂ ਵੀ ਬਾਈ ਜੀ ਨੂੰ ਬਹੁਤ ਉਤਸ਼ਾਹਤ ਕੀਤਾ ਜਦੋਂ ਇਹ ਕਹਿੰਦੇ ਸੀ ਆਪਾਂ ਇਹ ਕਰਨਾ, ਤੁਸੀਂ ਕਹਿੰਦੇ ਜ਼ਰੂਰ ਕਰਨਾ ਹੈਗਾ ਕੀ,
ਹੂੰ ਹਾਂ, ਇਹਨੇ ਮਨਾ ਹੀ ਨਹੀਂ ਕਰਿਆ ਇਹਨਾਂ ਨੇ।
ਹਾਂਜੀ, ਜਿਵੇਂ ਇਹਨਾਂ ਨੇ ਕਹਿ ਤਾ ਉਵੇਂ ਠੀਕ ਹੈ।
ਹਾਂ
ਔਰ ਉਹਦੇ ਨਾਲ ਫਿਰ ਮਨ ਨੂੰ ਖੁਸ਼ੀ ਵੀ ਹੁੰਦੀ ਹੈ ਔਰ ਸਾਰੀਆਂ
ਹਾਂਜੀ, ਖੁਸ਼ੀ ਤਾਂ ਹੁੰਦੀ ਹੈ ਜੀ ਗੁਰੂ ਦੇ ਘਰ ਦੇ ਨਾਲ।
ਹਾਂ
ਔਰ ਬੱਚੇ ਜਿਵੇਂ ਅੱਜ ਦੇ ਬੱਚੇ ਜਿਹੜੇ ਇੰਨੇ ਆਪਾਂ ਦੇਖ ਸਕਦੇ ਹਾਂ ਵੀ ਬੜੇ ਅੱਖਾਂ ਦੇ ਵਿੱਚ ਉਹਨਾਂ ਦੇ ਗੁੱਸਾ, ਘਬਰਾਹਟ ਹੁੰਦੀ ਆ, ਸਾਡੇ ਬੱਚਿਆਂ ਦੇ ਚ ਅੱਖਾਂ ਦੇ ਵਿੱਚ ਹੀ ਆਉਂ ਮਤਲਬ ਜਿਵੇਂ ਮਹਾਂਪੁਰਖ ਹੋਣ ਸਾਰੇ ਬੱਚੇ।
ਹੂੰ ਹਾਂਜੀ
ਹਾਂਜੀ, ਫਿਰ ਮਹਾਰਾਜ ਦੀ ਕਿਰਪਾ ਹੀ ਹੈ ਬਸ।
ਵੀਰ ਜੀ, ਕੀ ਕਹਿਣਾ ਚਾਹੋਗੇ? ਪਿਤਾ ਜੀ ਨੇ ਇਹ ਜਿਹੜੀ ਸੇਵਾ ਕਰੀ ਹੈਗੀ ਆ ਔਰ ਸਾਰੇ ਪਰਿਵਾਰ ਤੇ ਉਹਦਾ ਅਸਰ ਆ, ਬੇਟਾ ਜਿਹੜਾ ਹੈਗਾ ਉਹ ਵੀ ਕਿਰਪਾਨ ਧਾਰੀ ਛੋਟੀ ਜਿਹੀ ਏਜ ਦੇ ਵਿੱਚ ਹੀ ਹੋ ਗਿਆ, ਕਿਉਂਕਿ ਛੋਟੇ ਬੱਚਿਆਂ ਨੂੰ ਬਹੁਤ ਹੁੰਦਾ ਕਿ ਅਸੀਂ ਜ਼ਿੰਦਗੀ ਕਿੱਦਾਂ ਗੁਜ਼ਾਰਨੀ ਹੈ, ਪਰ ਬੱਚੇ ਨੇ ਵੀ ਆਪਣੇ ਆਪ ਨੂੰ ਗੁਰੂ ਵਾਲਾ ਬਣਾਇਆ।
ਭੈਣ ਜੀ, ਐਂ ਕਹਿੰਦੇ ਹਾਂ ਤੁਹਾਨੂੰ ਸਭ ਨੂੰ ਦੇ ਬਾਬਾ ਜਗਤਾਰ ਸਿੰਘ ਦੇ ਪ੍ਰਧਾਨ ਸਾਹਿਬ ਦੀ ਮਿਹਨਤ ਹੈ ਜਿਹੜੇ ਹੁਣ ਗੁਰਦੁਆਰਾ ਬਣਾ ਰਹੇ ਆ, ਤੇ ਡੈਡੀ ਨੇ ਜੋ ਜਗ੍ਹਾ ਦਿੱਤੀ, ਅਸੀਂ ਕਦੇ ਵੀ ਕਿੰਤੂ ਪਰੰਤੂ ਨਹੀਂ ਕੀਤਾ ਕਿਉਂ ਪਲਾਟ ਦੇ ਰਹੇ ਹਾਂ, ਹਨਾ। ਉਹ ਬਾਜ਼ਾਰ ਦੇ ਵਿੱਚ ਸੀਗੇ ਜਾਂ ਕਿਤੇ ਵੀ, ਅਸੀਂ ਕਦੇ ਨਹੀਂ ਪੁੱਛਿਆ ਕਿਉਂ ਦੇ ਰਹੇ ਹਾਂ ਜਾਂ ਕਿਉਂ ਕਰ ਰਹੇ ਹਾਂ। ਤੇ ਇਹਨਾਂ ਦੀ ਸ਼ਰਧਾ ਸੀ ਡੈਡੀ ਦੀ ਤੇ ਉਹਨਾਂ ਨੇ ਦਿੱਤੇ। ਹੁਣ ਧੰਨਵਾਦ ਹੈ ਬਾਬਾ ਜਗਤਾਰ ਸਿੰਘ ਦਾ ਤੇ ਪ੍ਰਧਾਨ ਸਾਹਿਬ ਦਾ, ਜੋ ਅੱਗੇ ਲੱਗ ਕੇ ਮਿਹਨਤ ਕਰ ਰਹੇ ਆ ਤੇ ਗੁਰਦੁਆਰੇ ਨੂੰ ਬਹੁਤ ਵੱਡਾ ਕਰ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।